ਕਲੇਰਾਂ ਦਾ ਇੱਕ ਸਰੀਰ ਬਾਬਾ ਜੀ ਕੋਲ ਆਇਆ, ਗੱਲ ਸੁਣਨ ਵਾਲੀ ਜੇ, ਮੈਨੂੰ ਕੋਈ ਮਿਲਿਆ। ਉਹ ਕਹਿਣ ਲੱਗਾ ਬਾਬਾ ਨੰਦ ਸਿੰਘ ਜੀ ਨੂੰ, ਸਾਰੇ ਪਾਸਿਆਂ ਤੋਂ ਦੁੱਖਾਂ 'ਚ ਘਿਰਿਆ ਪਿਆ ਵਾਂ। ਇਹ ਬੜਿਆਂ ਦੀ ਹਾਲਤ ਹੋਏਗੀ ਮੇਰੇ ਸਮੇਤ। ਮਹਾਂਪੁਰਸ਼ੋ, ਸਾਰੇ ਪਾਸਿਆਂ ਤੋਂ ਦੁੱਖਾਂ 'ਚ ਘਿਰਿਆ ਪਿਆ। ਗਰੀਬੀ ਵੀ ਘਰ ਵਿੱਚ ਅੱਤ ਦੀ ਹੈ। ਦੂਜੇ ਲਫ਼ਜ਼ ਲਿਖੇ ਹੈ, ਸਮੇਂ ਨੂੰ ਕੱਟਣ ਲਈ ਲੋਨ ਲਏ, ਕਾਗਜ਼ ਰਖਾਏ ਜਗ੍ਹਾ ਦੇ, ਗਰੀਬੀ ਅੱਤ ਦੀ, ਤੇ ਸੰਪਤੀ ਵੀ, ਇਹ ਸੰਪਤੀ ਲਫ਼ਜ਼ ਲਿਖਿਆ ਸਾਖੀਆਂ, ਸੰਪਤੀ ਵੀ ਜ਼ਬਤ ਹੋ ਗਈ। ਆਖੋ ਸਤਨਾਮ। ਕਿਸ਼ਤਾਂ ਨਹੀਂ ਭਰੀਆਂ, ਬੈਂਕ ਨੇ ਬੋਲੀ ਕਰਾ ਲਈ, ਜ਼ਬਤ ਹੋ ਗਈ। ਇੰਨਾ ਕੁਝ ਹੋਣ ਨਾਲ ਸੋਚ ਸੋਚ ਕੇ ਸਰੀਰ ਨੂੰ ਕਈ ਰੋਗ ਵੀ ਲੱਗ ਗਏ। ਚੌਥਾ ਆਖਿਆ, ਸਰੀਰ ਨੂੰ ਰੋਗ ਲੱਗਣ ਕਰਕੇ, ਸੰਪਤੀ ਜ਼ਬਤ ਹੋਣ ਕਰਕੇ, ਘਰ ਵਿੱਚ ਗਰੀਬੀ ਆਣ ਕਰਕੇ, ਦੁੱਖਾਂ 'ਚ ਘਿਰਨ ਕਰਕੇ, ਸੁਣਿਓ, ਨਜ਼ਦੀਕੀ ਵੀ ਸਾਥ ਛੱਡ ਗਏ। ਇੱਕੋ ਹੀ ਜੇ ਜਿਹੜਾ ਸਾਥ ਨਹੀਂ ਛੱਡਦਾ, ਆਖੋ ਸਤਨਾਮ। ਨਹੀਂ ਤੇ ਫਿਰ ਆਮ ਦੁਨੀਆ। ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ, ਲਾਗੂ ਹੋਏ ਦੁਸ਼ਮਣਾ ਸਾਕ ਵੀ ਭੱਜ ਖਲੇ। ਉਹ ਤੁਸੀਂ ਸੁਣਦੇ ਹੁੰਦੇ ਹੋ ਨਾ, ਇਸ ਮਾਇਆ ਕੇ ਤੀਨ ਨਾਮ, ਪਰਸਾ ਪਰਸੂ ਪਰਸਰਾਮ। ਆਖੋ ਸਤਨਾਮ। ਇਸ ਮਾਇਆ ਕੇ ਤੀਨ ਨਾਮ, ਪਰਸਾ ਪਰਸੂ ਪਰਸਰਾਮ। ਮਾਇਆ ਹੈ ਹੀ ਨਹੀਂ। ਉਹ ਬੰਦੇ ਦਾ ਨਾਂ ਹੈ ਪਰਸਰਾਮ, ਮਾਇਆ ਹੈ ਹੀ ਨਹੀਂ ਤੇ ਜਿਹੜਾ ਵੀ ਆਵਾਜ਼ ਮਾਰਦਾ ਨਾ, "ਓ ਪਰਸਾ, ਇੱਧਰ ਆ।" ਗਰੀਬੀ ਹੈ ਨਾ। ਥੋੜ੍ਹੀ ਜਿਹੀ ਆ ਗਈ, ਕਹਿੰਦੇ ਨਾਂ ਚੇਂਜ ਹੋ ਗਿਆ, ਪਰਸੂ ਜੀ ਇੱਧਰ ਆਣਾ, ਆਖੋ ਸਤਨਾਮ। ਹੋਰ ਆ ਗਈ, ਨਾਮ ਹੋਰ ਚੇਂਜ ਹੋ ਗਿਆ, ਪਰਸਰਾਮ ਜੀ ਕੀ ਹਾਲ ਹੈ? ਆਖੋ ਸਤਨਾਮ। ਪਰਸਰਾਮ ਜੀ ਘਰ ਚਰਨ ਪਾਇਓ। ਉਹ ਫਿਰ ਸਿਆਣਿਆਂ ਨੇ ਕਥਨ ਲਿਖਿਆ, ਕਈ ਵਾਰੀ ਧਰਤੀ ਤੇ ਮਾਇਆ ਨਾਂ ਦੇ ਦਿੰਦੀ ਹੈ, ਇਸ ਮਾਇਆ ਕੇ ਤੀਨ ਨਾਮ, ਪਰਸਾ ਪਰਸੂ ਪਰਸਰਾਮ। ਆਖੋ ਸਤਨਾਮ।
ਕਹਿਣ ਲੱਗਾ, ਮਹਾਂਪੁਰਸ਼ੋ, ਗਰੀਬੀ ਵੀ ਸੰਪਤੀ ਵੀ ਜ਼ਬਤ ਹੋ ਗਈ, ਸਰੀਰ ਨੂੰ ਕਈ ਰੋਗ, ਨਜ਼ਦੀਕੀ ਵੀ ਸਾਥ ਛੱਡ ਗਏ। ਆਖੋ ਸਤਨਾਮ। ਇਹ ਕਲੇਰਾਂ ਦਾ ਸਰੀਰ ਜੀ, ਕਹਿੰਦਾ ਜੀ ਇੰਜ ਲੱਗਦਾ ਕਿਸੇ ਨੇ ਘਰ ਕੁਝ ਕੀਤਾ ਹੋਇਆ। ਕੋਈ ਇਸ ਤਰ੍ਹਾਂ ਆਣ ਦੁੱਖ ਤੇ ਬਹੁਤੇ ਬੰਦੇ ਇੱਧਰ ਜੋੜਦੇ, ਇੰਜ ਲੱਗਦਾ ਕਿਸੇ ਕੁਝ ਕੀਤਾ। ਬਾਬਾ ਨੰਦ ਸਿੰਘ ਹੱਸ ਪਏ, ਕਹਿੰਦੇ ਕਿਸੇ ਦੇ ਕੀਤਿਆਂ ਕੁਝ ਨਹੀਂ ਹੁੰਦਾ, ਦੋਸ਼ ਆਪਣੇ ਕਰਮਾਂ ਦਾ ਹੀ ਹੈ। ਕਹਿ ਦਿਓ ਗੱਜ ਕੇ ਸਤਿ। ਕਿਸੇ ਦੇ ਕੀਤਿਆਂ ਕੁਝ ਨਹੀਂ ਹੁੰਦਾ, ਦੋਸ਼ ਆਪਣੇ ਕਰਮਾਂ ਦਾ ਹੀ। ਉਹ ਕਹਿਣ ਲੱਗਾ ਜੀ ਰਸਤਾ ਦੇ ਦਿਓ, ਰਸਤਾ ਹੀ ਦੇ ਦਿਓ। ਵਿਛੜਿਆ ਹੋਇਆਂ ਸੰਤ
ਰੱਬ ਨਾਲ ਜੋੜ ਦੇ, ਵਿਛੜਿਆ ਹੋਇਆਂ ਨੂੰ ਸੰਤ ਰੱਬ ਨਾਲ ਜੋੜ।
ਬੋਲੋ।
ਕੋਟ ਅਪਰਾਧੀ ਸੰਤ ਸੰਗ ਉਧਰੇ, ਜਮ ਤਾ ਕੈ ਨੇੜ ਨ ਆਵੇ। ਜਨਮ ਜਨਮ ਕਾ ਵਿਛੜਿਆ ਹੋਵੇ, ਜਨਮ ਜਨਮ ਕਾ ਵਿਛੜਿਆ ਹੋਵੇ, ਤਿਨ ਹਰ ਸਿਉ ਆਨ ਮਿਲਾਵੇ।
ਵਿਛੜਿਆ ਹੋਇਆਂ ਨੂੰ ਸੰਤ ਰੱਬ ਨਾਲ ਜੋੜਦੇ, ਵਿਛੜਿਆ ਹੋਇਆਂ ਨੂੰ ਸੰਤ ਰੱਬ ਨਾਲ। ਬੋਲੋ।
ਕਬੀਰ ਸੰਤ ਕੀ ਗੇਲ ਨ ਛੋਡੀਏ, ਮਾਰਗ ਲਾਗਾ ਜਾ।
ਸੰਤਾਂ ਦੀ ਗਲੀ ਨਾ ਛੱਡੀਂ, ਉਸ ਮਾਰਗ ਤੇ ਤੁਰਿਆ ਹੀ ਜਾਈਂ।
ਪੇਖਤ ਹੀ ਪੁਨੀਤ ਹੋਏ, ਭੇਟਤ ਜਪੀਏ ਨਾਉ।
ਵਿਛੜਿਆ ਹੋਇਆਂ ਨੂੰ ਸੰਤ ਰੱਬ ਨਾਲ ਜੋੜਦੇ, ਵਿਛੜਿਆ ਹੋਇਆਂ।
ਨੂੰ ਸੰਤ ਰੱਬ ਨਾਲ। ਸਾਰੇ ਬੋਲੋ। ਬਾਈ ਚਾਂਸ ਫਤਿਹ ਟੀਵੀ ਬੰਦ ਹੋਣ ਲੱਗੇ, ਜਿਹੜੇ ਘਰਾਂ 'ਚ ਬੈਠੇ ਆ, ਜਿਹੜੇ ਚੈਨਲ ਮੈਂ ਬੋਲਦਾ, ਕੀਰਤਨ ਪ੍ਰਧਾਨਾ, ਬਾਣੀ.net, ਹੋਰ ਸਾਰੇ ਜਿਹੜੇ ਮੈਂ ਬੋਲਦਾ, ਕੋਈ ਲਾ ਲਿਓ, ਤੁਹਾਡਾ ਲਿੰਕ ਨਾ ਟੁੱਟੇ। ਉਸ ਤਰ੍ਹਾਂ 5-10 ਮਿੰਟ ਦੀ ਸਮਾਪਤੀ ਹੋ ਜਾਣੀ। ਅੱਜ ਉਹ ਪ੍ਰਕਰਨ ਨਹੀਂ ਲਾਂਗੇ, ਇਹਨੂੰ ਹੀ ਪੂਰਾ ਕਰੀਏ। ਕਹਿਣ ਲੱਗਾ ਜੀ ਰਸਤਾ ਹੀ ਦੇ ਦੇ। ਜਰਾ ਸੁਣਿਓ, ਬਾਬਾ ਨੰਦ ਸਿੰਘ ਜੀ ਕਹਿੰਦੇ ਨਾਮ ਜਪਿਆ ਕਰ, ਗੱਲਾਂ ਸੁਣਿਓ ਧਿਆਨ ਨਾਲ, ਸਤਸੰਗ ਕਰਿਆ ਕਰ, ਸੇਵਾ ਕਰਿਆ ਕਰ, ਪੁੰਨ ਬਣਨਗੇ। ਗੱਲ ਧਿਆਨ ਨਾਲ ਸੁਣਿਓ ਦੁਬਾਰਾ। ਬਾਬਾ ਜੀ ਕਹਿੰਦੇ ਨਾਮ ਜਪਿਆ ਕਰ, ਸਤਸੰਗ ਕਰਿਆ ਕਰ, ਸੇਵਾ ਕਰਿਆ ਕਰ, ਪੁੰਨ ਬਣਨਗੇ, ਆਹਿਸਤਾ ਆਹਿਸਤਾ ਠੀਕ ਹੋ ਜਾਏਗਾ। ਅੱਗੋਂ ਇਹ ਕੀ ਕਹਿੰਦਾ? ਕਹਿੰਦਾ ਬਾਬਾ ਜੀ ਐਡਾ ਠੰਡਾ ਰਸਤਾ ਨਾ ਦਿਓ ਮੈਨੂੰ। ਆਖੋ ਸਤਨਾਮ। ਮੈਂ ਇੰਨਾ ਕੁ ਦੁਖੀ ਆ, ਮੈਨੂੰ ਸ਼ਾਰਟਕਟ ਰਸਤਾ ਦਿਓ, ਕੰਮ ਜਲਦੀ ਹੋ ਜੇ। ਆਖੋ ਸਤਨਾਮ। ਇਹ ਬੜੇ ਧਿਆਨ ਨਾਲ ਸੁਣੋ। ਉਹ ਕਹਿਣ ਦਾ ਲਹਿਜਾ ਜਾਂ ਭੋਲਾਪਨ ਜਾਂ ਅੰਦਰੋਂ ਬੰਦਾ ਦੁਖੀ ਕਲਪਿਆ ਇਹੋ ਜਿਹਾ ਸੀ ਵੀ ਦਿਆਲੂ ਹੋ ਗਏ। ਕਹਿੰਦੇ ਮੈਂ ਸਤਸੰਗ ਵੀ ਕਰ ਲਊ, ਨਾਮ ਵੀ ਜਪ ਲਊ, ਸੇਵਾ ਵੀ ਕਰ ਲਾਂਗਾ, ਆਹਿਸਤਾ ਆਹਿਸਤਾ ਵਾਲਾ ਕੰਮ ਕੱਟ ਦਿਓ, ਸ਼ਾਰਟਕਟ ਰਾਹ ਦੇ ਦਿਓ। ਇੱਕ ਇੱਕ ਦਿਨ ਕੱਟਣਾ ਔਖਾ ਹੈ, ਇੱਕ ਇੱਕ ਦਿਨ ਕੱਟਣਾ ਔਖਾ, ਮੈਨੂੰ ਸ਼ਾਰਟਕਟ ਰਾਹ ਦੇ ਦਿਓ। ਸੁਣਿਓ ਜੀ, ਬਾਬਾ ਜੀ ਨੇ ਇੰਨਾ ਹੀ ਕਿਹਾ, ਰਾਹ ਤੇ ਹੈਗਾ ਸ਼ਾਰਟਕਟ, ਜੋ ਕਹਾਂਗੇ ਕਰੇਗਾ। ਬੜੇ ਧਿਆਨ ਨਾਲ ਸੁਣਿਓ, ਜੋ ਕਹਾਂਗੇ ਕਰੇਗਾ। ਕਹਿੰਦਾ ਜੀ ਜੋ ਆਪ ਜੀ ਕਹੋਗੇ ਮੈਂ ਕਰਾਂਗਾ, ਪੂਰਾ ਯਤਨ ਕਰਾਂਗਾ। ਬਾਬਾ ਜੀ ਕਹਿੰਦੇ ਵੇਖ ਲੈ, ਸ਼ਾਰਟਕਟ ਰਾਹ ਦੇਗਾ, ਜੋ ਕਹਾਂਗੇ ਕਰੇਗਾ? ਜੀ ਮੈਂ ਕਰਾਂਗਾ। ਬਾਬਾ ਜੀ ਕਹਿੰਦੇ ਬਾਬਾ ਨੰਦ ਸਿੰਘ ਜੀ, ਬਾਬਾ ਨੰਦ ਸਿੰਘ ਜੀ ਕਮਾਈ ਵਾਲੇ ਮਹਾਂਪੁਰਸ਼, ਬੰਦਗੀ ਹੀ ਬੰਦਗੀ, ਕਹਿੰਦੇ 2 ਵਜੇ ਉੱਠਣਾ, ਆਖੋ ਸਤਨਾਮ। ਆ ਸੁਣ ਲਓ ਸ਼ਾਰਟਕਟ ਰਾਹ, ਮੈਂ ਆਪਣੀ ਜ਼ਿੰਦਗੀ 'ਚ ਨਹੀਂ ਜੇ ਸੁਣਿਆ। ਅਗਲੀ ਗੱਲ ਸੁਣ। 2 ਵਜੇ ਉੱਠਣਾ, 7 ਵਜੇ ਅੱਧੇ ਘੰਟੇ 'ਚ ਕਰ ਲੇਗਾ ਇਸ਼ਨਾਨ? ਹਾਂਜੀ। 2:30 ਵੱਜ ਗਏ। ਹਾਂਜੀ। ਬਾਬਾ ਜੀ ਕਹਿੰਦੇ 2:30 ਵਜੇ ਘਰੋਂ ਨਿਕਲਣਾ। ਇਹ ਗੱਲ ਮੈਂ ਪਹਿਲੀ ਵਾਰੀ ਸੁਣੀ ਮਹਾਂਪੁਰਸ਼ਾਂ ਦੇ ਜੀਵਨ, ਅੱਗੇ ਵੀ ਇਹ ਬੋਲੀ ਹੋਈ। 2 ਤੋਂ 2:30 ਇਸ਼ਨਾਨ, 2:30 ਵਜੇ ਨਿਕਲਣਾ। ਆਪਣੇ ਪਿੰਡ ਵਿੱਚ, ਇੱਕ ਕਲੇਰਾਂ ਦਾ ਸਰੀਰ ਸੀ, ਆਪਣੇ ਪਿੰਡ ਵਿੱਚ ਹੋਕਾ ਦੇਣਾ। ਹੋਕਾ, ਉਹ ਹੋਕਾ ਸੁਣ ਲਓ ਜਿਹੜਾ ਲਿਖਿਆ, ਉਸ ਤੋਂ ਬਾਅਦ ਅਜੇ ਪੂਰੀ ਗੱਲ ਸੁਣਿਓ। ਇਹ ਕੰਮ ਬੜਾ ਔਖਾ ਹੈ, ਪਿੰਡ 'ਚ ਹੋਕਾ ਦੇਣਾ। ਕਹਿੰਦੇ ਘਰ ਘਰ ਦੇ ਅੱਗੇ ਤੁਰੀ ਜਾਈਂ ਤੇ ਉੱਚੀ ਉੱਚੀ ਬੋਲਣਾ, ਹਰ ਘਰ ਅੱਗੇ। ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ। ਉੱਠ ਜਾਗ ਸਵੇਰੇ
ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ।
ਬੋਲੋ। ਆ ਸੱਚਖੰਡ ਲੱਭਣੇ, ਮਿਹਰ ਬਣਾਈ ਰੱਖੀ। ਇਹ ਕੱਲੇ ਕੱਲੇ ਘਰ ਅੱਗੇ ਬੋਲਣਾ। ਉੱਠ ਜਾਗ ਸਵੇਰੇ
ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ। ਉੱਠ ਜਾਗ ਸਵੇਰੇ ਜੀ
ਮਨਾ ਤੇਰੇ ਨਾਮ ਜਪਣ ਦਾ
ਵੇਲਾ।
ਬਾਬਾ ਜੀ ਕਹਿੰਦੇ ਅੱਧਾ ਘੰਟਾ ਹੋਕਾ ਦੇਣਾ, ਪੂਰੀ ਵਿਧੀ ਦੇ ਦਿੰਦੇ ਸੀ। 2 ਉੱਠਣਾ, 2:30 ਤੱਕ ਇਸ਼ਨਾਨ, 2:30 ਤੋਂ 3 ਅੱਧਾ ਘੰਟਾ ਆਪਣੇ ਆਸੇ-ਪਾਸੇ ਘਰ ਦੇ ਹੋਕਾ ਦੇਣਾ। 2 ਤੇ 2:30 ਤੇ 3, 3 ਵਜੇ ਬਾਬਾ ਜੀ ਕਹਿੰਦੇ ਘਰ ਆ ਗਏ ਜੀ, ਆ ਗਏ। ਬਾਬਾ ਜੀ ਕਹਿੰਦੇ ਘਰ ਆ ਕੇ 3 ਵਜੇ ਜਿਹੜਾ ਹੋਕਾ ਦੂਜਿਆਂ ਨੂੰ ਦੇ ਕੇ ਆਇਆ ਫਿਰ ਆਪ ਕਮਾਉਣਾ ਹੈ।
ਉਹ ਕੀ ਕਮਾਉਣਾ ਹੈ? ਬਾਬਾ ਜੀ ਕਹਿੰਦੇ 2.5 ਘੰਟੇ ਮੂਲ ਮੰਤਰ ਦਾ ਜਾਪ ਕਰਨਾ। ਇਹ ਕਿਉਂ ਸਤਿਨਾਮ ਨਿਰਭਉ ਅਕਾਲ ਅਜੂਨੀ ਗੁਰ ਜਪ ਆਦਿ
ਕਰਤਾ ਪੁਰਖ ਨਿਰਵੈਰ ਮੂਰਤ ਸੈਭੰ ਪ੍ਰਸਾਦ। ਸਚ ਜੁਗਾਦ ਸਚ
ਹੈ ਵੀ ਸਚ ਨਾਨਕ ਹੋਸੀ ਏਕ ਓੰਕਾਰ ਸਤਿਨਾਮ ਨਿਰਭਉ ਅਕਾਲ ਅਜੂਨੀ ਗੁਰ ਜਪ ਆਦਿ
ਵੀ ਸਚ। ਕਰਤਾ ਪੁਰਖ ਨਿਰਵੈਰ ਮੂਰਤ ਸੈਭੰ ਪ੍ਰਸਾਦ। ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ।
ਬਾਬਾ ਜੀ ਕਹਿੰਦੇ 2.5 ਘੰਟੇ ਮੂਲ ਮੰਤਰ ਦੀ ਕਮਾਈ ਕਰਨੀ, ਘੱਟ ਤੋਂ ਘੱਟ, ਵੱਧ ਜਿੰਨੀ ਤੇਰੀ ਮਰਜ਼ੀ। ਇਹਦਾ ਪਹਿਰਾ ਲਾਣਾ, ਪਰਹੇਜ ਦੇਤਾ ਨਾਲ। ਬਾਬਾ ਜੀ ਕਹਿੰਦੇ ਜਿਹੜਾ ਅੱਧਾ ਘੰਟਾ ਹੋਕਾ ਦੇ ਕੇ ਆਉਣਾ ਨਾ ਪਿੰਡ ਵਿੱਚ, ਘਬਰਾਈ ਨਾ, ਕਈ ਤੇਰੇ ਤੋਂ ਪਰੇਸ਼ਾਨ ਵੀ ਹੋ ਜਾਣਗੇ। ਆਖੋ ਸਤਨਾਮ। ਤੂੰ ਕੀ ਸਾਡੀ ਨੀਂਦਰ ਖਰਾਬ ਕਰ ਦੇਣਾ ਸਵੇਰੇ ਸਵੇਰੇ। ਕਈ ਤੇਰੇ ਨਾਲ ਝਗੜਾ ਵੀ ਕਰਨਗੇ, ਕਈ ਤੇਰੇ ਤੋਂ ਤੰਗ ਵੀ ਆਣਗੇ ਵੀ ਤੂੰ ਸਾਡੀ ਨੀਂਦ ਖਰਾਬ ਕਰਦਾ। ਬਾਬਾ ਜੀ ਕਹਿੰਦੇ ਤੇਰੇ ਹੋਕਾ ਦੇਣ ਦਾ ਸਦਕਾ 2 4 5 10 ਵੀ ਜੁੜ ਗਏ, ਉਹਨਾਂ ਦਾ ਸਦਕਾ ਤੇ ਤੇਰੇ 2.5 ਘੰਟੇ ਦੇਣ ਦਾ ਸਦਕਾ, ਬਾਬਾ ਜੀ ਕਹਿੰਦੇ ਜਨਮਾਂ ਦੇ ਪਾਪ ਦਿਨਾਂ ਵਿੱਚ ਹੀ ਧੋਤੇ ਜਾਣਗੇ। ਬੜੇ ਧਿਆਨ ਨਾਲ ਗੱਲ ਸੁਣਿਓ, ਜਨਮਾਂ ਦੇ ਪਾਪ।
ਸਤਿ ਸ੍ਰੀ ਅਕਾਲ।
ਸ਼ਾਰਟਕਟ, ਜਨਮਾਂ ਦੇ ਪਾਪ ਦਿਨਾਂ 'ਚ। ਅੰਮ੍ਰਿਤ ਵੇਲਾ ਐਡਾ ਮਹਾਨ ਏ, ਆਪ ਜਪੋ ਅਵਰੈ ਨਾਮ ਜਪਾਵੋ। ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ।
ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ।
ਬਬੀਹਾ ਅੰਮ੍ਰਿਤ ਵੇਲੇ।
ਬਬੀਹਾ ਅੰਮ੍ਰਿਤ ਵੇਲੇ ਬੋਲਿਆ,
ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ।
ਓ ਜੀ ਉੱਠ ਜਾਗ ਸਵੇਰੇ
ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ, ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ।
ਸੰਗਤ ਜੀ, ਡਾਢੀ ਤਕੜੀ ਦਵਾਈ ਹੈ, ਤਕੜੀ। ਮੋਹ ਕੇ ਬੋਲਣ ਬੋਲੀਏ ਜਿਸ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਵਡਿਆਈ।
ਸਚ ਨਾਮ
ਬਾਬਾ ਜੀ ਕਹਿੰਦੇ, ਇਹ ਮੈਂ ਫੇਰ ਬੋਲਦਾ, ਉਹਨੇ ਕਿਹਾ ਸੀ ਸ਼ਾਰਟਕਟ ਰਾਹ, ਬਾਬਾ ਜੀ ਕਹਿੰਦੇ ਆਹ ਸ਼ਾਰਟਕਟ, ਤੇਰੀ ਆਵਾਜ਼ ਦੇਣ ਨਾਲ 8-10 ਵੀ ਜੁੜ ਗਏ, ਇੱਕ ਆਪ ਕਮਾਏਗਾ, ਜਨਮਾਂ ਦੇ ਪਾਪ ਦਿਨਾਂ 'ਚ ਧੋਤੇ ਜਾਣਗੇ, ਜਨਮਾਂ ਦੇ। ਸੰਗਤ ਜੀ, ਉਹਨੇ ਬਸ ਪੱਲਾ ਫੜ ਲਿਆ, ਲੱਗ ਪਿਆ। 2 ਵਜੇ ਉੱਠਣਾ, ਇਸ਼ਨਾਨ ਕਰਕੇ ਤੇ ਪਿੰਡ 'ਚ ਅੱਧਾ ਘੰਟਾ ਹੋਕਾ ਦੇਣਾ, ਉੱਠ ਜਾਗ ਸਵੇਰੇ ਜੀ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਰ ਕਈ ਪਹਿਲੀ ਵਾਰੀ ਲਾਈਵ ਦੇਖ ਰਹੇ ਹੁੰਦੇ ਨੇ ਬਾਹਰ। ਇਹ ਹੋਕਾ ਅੱਜ ਵੀ ਭੁੱਚੋ ਸਾਹਿਬ ਦਿੱਤਾ ਜਾਂਦਾ। ਆਖੋ ਸਤਿਨਾਮ। ਭੁੱਚੋ ਸਾਹਿਬ ਬਠਿੰਡੇ ਕੋਲ ਬਾਬਾ ਮਾਹਰ ਨਾਮ ਸਿੰਘ ਜੀ, ਬਾਬਾ ਖੇਮ ਸਿੰਘ ਜੀ, ਇਸ ਵੇਲੇ ਸੇਵਾ ਨਿਭਾ ਰਹੇ ਬਾਬਾ ਸੁਖਦੇਵ ਸਿੰਘ। ਅੱਜ ਵੀ ਸਵੇਰੇ ਪੜ੍ਹਿਆ ਜਾਂਦਾ ਉੱਥੇ, ਉੱਠ ਜਾਗ ਸਵੇਰੇ ਜੀ ਮਨਾ ਤੇਰੇ ਨਾਮ ਜਪਣ ਦਾ ਵੇਲਾ। ਉਹ ਜਦੋਂ ਹਾਜ਼ਰੀ ਸ਼ੁਰੂ ਕੀਤੀ, ਚੰਦ ਹਫ਼ਤਿਆਂ ਵਿੱਚ ਹੀ, ਡੋਰੀ ਤੇ ਉਹਦੇ ਹੱਥ 'ਚ ਹੀ ਹੈ ਨਾ, ਉਹਦੇ ਲਈ ਮਾਮੂਲੀ ਗੱਲ ਹੈ। ਚੰਦ ਹਫ਼ਤਿਆਂ 'ਚ ਹੀ ਇੱਕ ਅੱਧਾ ਟੋਟਾ ਪਲਾਟ ਦਾ ਪਿਆ ਸੀ, ਉਹ ਕਿਤੇ ਰੇਟ ਵੱਧ ਗਏ, ਉਹਨੂੰ ਵੇਚਿਆ, ਕੁਝ ਕਰਜ਼ੇ ਲੱਥ ਗਏ, ਜ਼ਬਤ ਸੰਪਤੀ ਵੀ ਮਿਲ ਗਈ, ਮਾਇਆ ਵੀ ਆਣੀ ਸ਼ੁਰੂ ਹੋ ਗਈ, ਕੰਮ ਵੀ ਚੱਲ ਪਏ ਅੰਮ੍ਰਿਤ ਵੇਲੇ ਦੇ ਸਦਕੇ। ਜਦੋਂ ਮਾਇਆ ਆ ਗਈ, ਸੰਪਤੀ ਜ਼ਬਤ ਮਿਲ ਗਈ, ਕੰਮ ਚੱਲ ਪਏ, ਜਿੰਨੇ ਰਿਸ਼ਤੇਦਾਰ ਪਾਸੇ ਹੋਏ ਸੀ ਸਾਰੇ ਕੋਲ ਆ ਗਏ। ਆਖੋ ਸਤਨਾਮ।
ਵਾਹਿਗੁਰੂ।
ਸਾਰੇ ਹੀ ਨੇੜੇ ਆ ਗਏ, ਕਾਇਆ ਹੀ ਪਲਟ ਗਈ, ਗਰੀਬੀ ਵੀ ਕੱਟੀ ਗਈ। ਗਰੀਬੀ ਕੱਟਣ ਨਾਲ ਚਿੰਤਾ ਖਤਮ ਹੋ ਗਈਆਂ, ਸਰੀਰ ਵੀ ਰਾਜੀ।
ਮੈਂ ਇੱਕ ਬੇਨਤੀ ਕਰ ਰਿਹਾ, ਐਡੀ ਮਿਹਰ ਹੋ ਗਈ ਅੰਮ੍ਰਿਤ ਵੇਲੇ ਦਾ ਸਦਕਾ, ਸਾਰਾ ਪਰਿਵਾਰ ਕੈਨੇਡਾ 'ਚ ਸੈੱਟ ਹੋ ਗਿਆ। ਆਖੋ ਸਤਨਾਮ। ਬੱਚੇ ਜਹਾਜ਼ਾਂ 'ਚ ਸਫ਼ਰ। ਇਹ ਸਾਰਾ ਪਰਿਵਾਰ ਕੈਨੇਡਾ 'ਚ ਹੈ। ਤਿੰਨ ਬੇਟੇ ਹੈ। ਅਗਾਂਹ ਫਿਰ ਪੋਤਰੇ, ਟਾਈਮ ਕਾਫੀ ਹੋ ਗਿਆ, ਉਦੋਂ ਦੀ ਗੱਲ। ਅੱਜ ਵੀ ਇਹ ਪਰਿਵਾਰ ਕੈਨੇਡਾ 'ਚ ਰਹਿੰਦਿਆਂ 3-3 ਮਹੀਨੇ ਬਾਅਦ ਇੱਕ ਮੈਂਬਰ ਆਂਦਾ ਹੈ, ਉਸੇ ਤਰ੍ਹਾਂ ਹੀ ਹੋਕਾ ਦਿੰਦਾ। ਆਖੋ ਸਤਨਾਮ। ਕਿ ਬਾਬਾ ਨੰਦ ਸਿੰਘ ਜੀ ਦੀ ਦਿੱਤੀ ਰਾਹ ਨੂੰ ਛੱਡਣਾ ਨਹੀਂ, ਕਿਤੇ ਫੇਰ ਜਹਾਜ਼ਾਂ ਤੋਂ ਸਾਈਕਲ ਤੇ ਨਾ ਆ ਜਾਈਏ। ਆਖੋ ਸਤਨਾਮ। ਉਹ ਹੈ। ਹਾਂ। ਔਰ ਇਸ ਪਰਿਵਾਰ ਨੂੰ ਅੱਜ ਵੀ ਘੰਟੀ ਵਾਲਾ ਪਰਿਵਾਰ ਕਹਿੰਦੇ, ਕਿਉਂਕਿ ਬਾਬਾ ਜੀ ਨੇ ਕਿਹਾ ਜੀ ਹੱਥ 'ਚੋਂ ਟੱਲੀ ਜਿਹੀ ਵੀ ਲੈ ਲਈ, ਜਦੋਂ ਹੋਕਾ ਦੇਣਾ ਨਾ, ਉੱਠ ਜਾਗ ਸਵੇਰੇ ਜੀ। ਅੱਜ ਵੀ ਇਹ ਪਰਿਵਾਰ ਨੂੰ ਟੱਲੀ ਵਾਲਾ, ਕੈਨੇਡਾ 'ਚ ਰਹਿੰਦਾ, ਹਰ 3 ਮਹੀਨੇ ਬਾਅਦ ਇੱਕ ਮੈਂਬਰ ਇੱਥੇ ਆਉਂਦਾ, ਇਹ ਡਿਊਟੀ ਭੁਗਤਾਉਂਦਾ, ਉਹ ਚਲਾ ਜਾਂਦਾ, ਅਗਲਾ ਆ ਜਾਂਦਾ। ਇੰਜ ਆਪਸ 'ਚ ਉਹਨਾਂ ਨੇ ਵੰਡਿਆ। ਇੱਕ ਮਹਾਂਪੁਰਸ਼ ਦਾ ਬਚਨ ਜਿੰਨਾ ਚਿਰ ਹੋ ਸਕੇ ਨਿਭੀ ਜਾਵੇ। ਆਖੋ।